ਸੀਮਿੰਟ ਮੁੱਕ ਗਿਆ, ਲਿਆ ਦਿਓ, ਨਹੀਂ ਤੇ ਸਾਡਾ ਕੰਮ ਨਹੀਂ ਜੇ ਚੱਲਣਾ।
ਉਹ ਮਿਸਤਰੀ, ਸੀਮਟ ਦੀ ਨਾ ਫਿਕਰ ਕਰ, ਉਹ ਸੀਮਟ ਤੈਨੂੰ ਅਸੀਂ ਖੁੱਲਾ ਹੀ ਸਟਾ ਦੇਣਾ ਵਾ।
ਹੰ, ਅੱਗੇ ਵੀ ਤਾਂ ਖੁੱਲਾ ਹੀ ਲਿਆਉਣਾ ਵਾ, ਕਦੀ ਪੰਦਰਾਂ ਕਿਲੋ ਲੈ ਆਉਣਾ ਤੇ ਕਦੀ ਵੀਹ ਕਿਲੋ ਲੈ ਆਉਣਾ ਵਾ, ਇਕੱਠੀ ਬੋਰੀ ਕਦੀ ਲਿਆਂਦੀ ਆ?
ਉਹ ਕਾਕਾ, ਪੈਸੇ ਦੀ ਕੋਈ ਕਮੀ ਨਹੀਂ ਆ। ਉਹ ਮਿਸਤਰੀ, ਪਹਿਲੀ ਮੰਜ਼ਲ ਖੜੀ ਕਰਕੇ ਨਾ ਤੇ ਦੂਜੀ ਦੀ ਤਿਆਰੀ ਕਰ ਤੂੰ, ਦੂਜੀ ਦੀ।
ਓਏ ਅੰਕਲਾ, ਉਹ ਪਹਿਲੀ ਮੰਜ਼ਲ ਦਾ ਤੇ ਲੈਂਟਰ ਪਾ ਲਾ, ਮੁੜ ਕੇ ਫੇਰ ਤੇਰੇ ਵਰਗੇ ਬਲਕਾਰ ਨੂੰ ਫੋਨ ਕਰਦੇ ਹੁੰਦੇ ਆ ਵੀ ਸਾਨੂੰ ਡੰਗਰਾਂ ਵਾਲਾ ਲੋਨ ਲੈ ਦੇ, ਸਾਡਾ ਲੈਂਟਰ ਅੜ ਗਿਆ ਵਾ।
ਉਹ ਕਾਕਾ, ਸੱਤ ਪੈਲੀਆਂ ਮੇਰੀਆਂ ਵਾ ਤੇ ਪੰਜ ਮੈਂ ਠੇਕੇ ਤੇ ਲਈਆਂ ਵਾ। ਕੋਠੀ ਦੀ ਚਾਰ ਦੀਵਾਰੀ ਤੇ ਕੱਚ ਲਵਾਉਣਾ, ਕੱਚ।
ਓਏ ਅੰਕਲਾ, ਉਹ ਤੂੰ ਸੱਤ ਪੈਲੀਆਂ ਲੈ ਕੇ ਭੂਤਰੀ ਜਾਣਾ ਵਾ, ਆ ਸਾਡੇ ਕੋਲ ਸਤਾਰਾਂ ਰੁਪਈਆਂ ਦੀ ਕਾਂਡੀ ਆ। ਓਏ ਨੇ ਤੇ ਸਤਾਰਾਂ ਸਤਾਰਾਂ ਕਿੱਲਿਆਂ ਵਾਲਿਆਂ ਦੇ ਗੋਡੇ ਲਵਾਤੇ ਆ, ਤੂੰ ਕੀ ਚੀਜ਼ ਆ?